ਬਟਾਲਾ ਨਿਸ਼ਤੀਕ ਤਰਕਾ ਤੇ ਚੱਲ ਰਹੇ ਮੇਲੇ ਦੌਰਾਨ ਅੱਨੇਵਾ ਹੋਈ ਫਾਇਰਿੰਗ ਪਿੰਡ ਦੇ ਸਰਪੰਚ ਸਮੇਤ ਛੀ ਲੋਕ ਹੋਈ ਜ਼ਖਮੀ ਜ਼ਖਮੀਆਂ ਵਿੱਚੋਂ ਇੱਕ ਹਮਲਾਵਰ ਵੀ ਹੈ ਸ਼ਾਮਲ ਪੁਲਿਸ ਕਰ ਰਹੀ ਹੈ ਜਾਂਚ ਘਟਨਾ ਬੀਤੀ ਦੇ ਰਾਤ ਬਟਾਲਾ ਨੇੜੇ ਪਿੰਡ ਬੋਦੇ ਦੀ ਕੋਈ ਦੀ ਹੈ ਜਿੱਥੇ ਦਰਗਾਹ ਤੇ ਧਾਰਮਿਕ ਮੇਲਾ ਚੱਲ ਰਿਹਾ ਸੀ ਮੇਲੇ ਦੇ ਪ੍ਰਬੰਧਕ ਅਤੇ ਪਿੰਡ ਦੇ ਆਮ ਆਦਮੀ ਪਾਰਟੀ ਤੇ ਸਰਪੰਚ ਗੁਰਦੀਪ ਸਿੰਘ ਸਾਹਾ ਨੂੰ ਪਿੰਡ ਵਾਲਿਆਂ ਨੇ ਦੱਸਿਆ ਕਿ ਮੇਲੇ ਦੇ ਅਖੀਰ 'ਚ ਸੜਕ ਕਿਨਾਰੇ ਤੋਂ ਅਣਪਛਾਤੇ ਵਿਅਕਤੀ ਖੜੇ ਹਨ ਜਿਨ੍ਹਾਂ ਨੇ ਆਪਣੇ ਚਿਹਰੇ ਟੱਕ ਰੱਖੇ ਹਨ। ਉਕਤ ਵਿਅਕਤੀਆਂ ਦੀ ਜਾਣਕਾਰੀ ਹਾਸਲ ਲਈ ਸਰਪੰਚ ਸਟੇਜ ਤੋਂ ਥੱਲੇ ਆਉਂਦੇ ਹਨ ਤਦ ਹੀ ਉਕਤ ਹਮਲਾਵਰਾਂ ਵੱਲੋਂ ਸਰਪੰਚ ਤੇ ਗੋਲੀਆਂ ਚਲਾਉਂਦੇ ਹੋਏ ਹਮਲਾ ਬੋਲ ਦਿੱਤਾ ਜਾਂਦਾ ਹੈ ਜਿਸ ਵਿੱਚ ਸਰਪੰਚ ਅਤੇ ਇਸ ਤੋਂ ਇਲਾਵਾ 4 ਲੋਕ ਜ਼ਖਮੀ ਹੋ ਜਾਂਦੇ ਹਨ। ਇਸ ਦੌਰਾਨ ਸਰਪੰਚ ਵੱਲੋਂ ਵੀ ਆਪਣੇ ਲਾਇਸੈਂਸੀ ਹਥਿਆਰ ਨਾਲ ਹਮਲਾਵਰਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਹਨ ਜਿਸ ਵਿੱਚ ਇੱਕ ਹਮਲਾਵਰ ਜ਼ਖਮੀ ਹੋ ਜਾਂਦਾ ਹੈ ਜਿਸ ਨੂੰ ਲੋਕਖਾਨੇ ਕਾਬੂ ਕਰਕੇ ਪੁਲਸ ਦੇ ਹਮਲੇ ਕਰ ਦਿੱਤਾ ਜਦ ਕਿ ਦੂਜਾ ਮੌਕੇ ਦਾ ਫਾਇਦਾ ਚੁੱਕਦੇ ਹੋਏ ਉੱਥੋਂ ਫਰਾਰ ਹੋ ਜਾਂਦਾ ਹੈ ਜ਼ਖਮੀਆਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੋਂ ਜ਼ਖਮੀਆਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਮੌਕੇ ਤੇ ਪਹੁੰਚੇ ਐਸ ਐਚ ਓ ਸਵਰ ਲਾਈਨ ਨਰਮਲ ਸਿੰਘ ਨੇ ਆ ਕੇ ਪਿੰਡ ਦੇ ਸਰਪੰਚਾਂ ਲੋ ਇੱਥੇ ਮੇਲਾ ਕਰਵਾਇਆ ਜਾ ਰਿਹਾ ਸੀ ਜਿਸ ਤਰਾਕ ਕੋਲੀ ਚਲਨ ਦਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਦੇ ਸਰਪੰਚ ਅਤੇ ਉਸ ਤੋਂ ਇਲਾਵਾ ਪੰਜ ਲੋਕ ਚੱਕਮੀ ਹੋਏ ਹਨ ਅਸੀਂ ਇੱਥੋਂ ਉਹਨਾਂ ਦੇ ਬਿਆਨ ਲੈਣ ਲਈ ਜਾ ਰਹੇ ਹਾਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਕੀਤੀ ਜਾਵੇਗੀ ਭਾਜੀ ਇਹ ਬਟਾਲੇ ਬਾਈਪਾਸ ਉੱਪਰ ਪਿੰਡ ਪਿੰਦਾ ਬੋਦੇ ਦੀ ਖੋਈ ਤੇ ਇੱਥੇ ਪੀਰਾਂ ਦਾ ਦਰਬਾਰ ਆਪੂ ਬੋਦੇ ਸ਼ਾਹ ਦਾ ਸੀ ਇਸਲਾਨਾ ਮੇਲਾ ਬਣਾਉਂਦੇ ਹਰ ਸਾਲ ਦੀ ਤਰ੍ਹਾਂ ਤੇ ਇਸ ਸਾਲ ਵੀ ਬੜੀ ਧੂਤਾਂ ਬਣਾਇਆ ਗਿਆ ਹੈ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਹੈ ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਮੇਲੇ ਦੀ ਤੇ ਬਹੁਵਲੀਆ ਪ੍ਰੋਗਰਾਮ ਚੱਲ ਰਿਹਾ ਹੈ ਰਾਤ ਕੋਈ 1.5 ਵਜੇ ਬੰਦੇ ਅਰਪਛਾਤੇ ਆਏ ਆ ਜੀ ਤੇ ਉਹਨਾਂ ਨੇ ਆ ਕੇ ਕਾਫੀ ਨਿੰਦਨਯੋਗ ਕਰਤੂਤ ਉਹਨਾਂ ਨੇ ਕੀਤੀ ਆ ਉਹਨਾਂ ਨੇ ਇਹ ਨਹੀਂ ਦੇਖਿਆ ਵਿੱਚ ਬੱਚੇ ਕਿੰਨੇ ਮਾਵਾਂ ਪੇੜਾ ਕਿੰਨੀਆਂ ਆ ਵਾ ਤੇ ਉਹਨਾਂ ਨੇ ਆ ਕੇ ਵਧੀਕੀ ਕੀਤੀ ਉਹਨਾਂ ਫਾਇਰ ਕੀਤਾ ਜੀ ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ ਚਲੋ ਹਲੇ ਮਾਰ ਬਚਾ ਕਰ ਗਿਆ ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ ਜੇ ਕਿਤੇ ਹਿੱਟ ਹੋ ਜਾਂਦੀਆਂ ਸਾਡੇ 5 ਤੋਂ 30 ਜੀ ਮਰਨੇ ਹੀ ਤੇ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ ਇੱਥੇ ਉਹਨੇ ਮੁਲਾਦਮ ਚਾਹੀਦੇ ਉਹ ਵੀ ਇਹ ਨੀ ਮੌਕੇ ਦੇ ਉੱਤੇ ਤੇ ਬਾਕੀ ਕਿੰਨੇ ਕੋ ਫਾਇਰਿੰਗ ਭਾਜੀ ਉਸਲੇ ਮੌਕੇ ਤੇ ਹੋਈ ਭਾਜੀ ਫਾਇਰਿੰਗ 25 ਤੋਂ 30 ਰੋਡ ਦੇ ਵਿੱਚ ਫਾਇਰਿੰਗ ਹੋਈ ਆ ਜੀ ਉਹ ਕਿੰਨੇ ਜਾਣੇ ਸੀ ਕੱਤੇ ਆਏ ਸੀ ਮਹਾਰਾਜਾ ਜੱਟ ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ ਉਹ ਡਾਕੂ ਬੰਦਾ ਕੋਈ ਪਿਸ਼ਾਬ ਕਰਨ ਗਿਆ ਇਹ ਪਿਸ਼ਾ ਨੂੰ ਬਾਥਰੂਮ ਨੂੰ ਉਹਨੇ ਦੇਖਿਆ ਵੀ ਨਾ ਕੋਈ ਵੈਪਣ ਹੈ ਗਿਆ ਤੇ ਬੰਦੇ ਨੇ ਜਾਣ ਜੇ ਆ ਤੇ ਉਹਨੇ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ ਪਿੱਛੇ ਬੰਦੇ ਦੋ ਗਏ ਨਾ ਕੋਈ ਵੈਪਣ ਆ ਤੇ ਸਰਪੰਚ ਸਾਹਿਬ ਮੰਡਾਲ ਚ ਉੱਠ ਕੇ ਵੀ ਕੋਈ ਨੁਕਸਾਨ ਨਾ ਜ਼ਿਆਦਾ ਕਰ ਜੇ ਪੁੱਛਣਗੇ ਵੀ ਬੰਦੇ ਕਿੱਥੋਂ ਦੇ ਕਿਹੜੇ ਕੰਮਾਂ ਤੋਂ ਆਏ ਦੇ ਤੇ ਉਹ ਸਰਪੰਚ ਸਾਹਿਬ ਨੇ ਲੈ ਜਾ ਕੇ ਪੁੱਛੇ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਦੇ ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ ਉਹਨਾਂ ਦਫ਼ਤਰ ਪਿਸਤਲ ਕੱਢ ਕੇ ਨਾ ਫੇਰ ਮਾਰਨੇ ਸ਼ੁਰੂ ਕਰਤੇ ਆ ਜੀ ਨਾ ਮਾਰੇਆ ਬ੍ਰੈਸ਼ ਜੀ ਸਰਪੰਚ ਦੇ ਕਿੰਨੇ ਲੱਗੇ ਫਾਇਰ ਸਰਪੰਚ ਦੇ ਮਾਰੇ ਦੋ ਫਾਇਰ ਲੱਗੇ ਆ ਜੀ ਤੇ ਸੀਰੀਅਸ ਹੈ ਜੀ ਟੋਟਲ ਜੀ ਪੰਜ ਬੰਦੇ ਦਾ ਨਗਰ ਦੇ ਜਖਮੀ ਹੋਏ ਜੀ ਇੱਕ ਤਾਂ ਚਲੋ ਧੀ ਤੇ ਆਣੀ ਪਿੰਡ ਮੇਲਾ ਦੇਖਣ ਆਈ ਲੁਧਿਆਣੇ ਤੋਂ ਉਹਦੇ ਵੀ ਗੋਲੀ ਲੱਗੀ ਹੋਈ ਆ ਤੇ ਚਾਰ ਜਾਨਸ ਆ ਆਪਣੇ ਪਿੰਡ ਦੇ ਇਥੋਂ ਦੇ ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਜੋਗ ਹੀ ਵੀਰਾਂ ਸਾਰਿਆਂ ਦਾ ਇੰਨਾ ਬੜਾ ਪ੍ਰਾਲਾ ਕੀਤਾ ਕਿ ਐਂਕਟਰ ਢਾ ਲੜਾ ਕਿਈ ਇੱਕ ਫਰਾਰ ਹੋ ਗਿਆ ਇੱਕ ਢਾ ਲਿਆ ਇਹਨਾਂ ਨੇ ਉਹ ਵੀ ਜ਼ਖਮੀ ਹਾਂਜੀ ਜ਼ਖਮੀ ਆ ਜੀ ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਦੇ ਇੱਕ ਨੇ ਬੜੀ ਦਲੇਰੀ ਵਿਖਾਈ ਤੇ ਛਾਲ ਮਾਰ ਕੇ ਢਾ ਲਿਆ ਉਹਨੂੰ ਉਹ ਗਿਆ ਅੰਦਰੋਂ ਨਾਲ ਥੱਲੇੋਂ ਫੈਰ ਮਾਰਦੇ ਉਹਨੂੰ ਤੇ ਉਹਦੇ ਰੋਂਦ ਜ਼ਿਆਦਾ ਲੱਗੇ ਆ ਜੀ ਪਜੀ ਇਥੇ ਇਹਨਾਂ ਬਾਬਾ ਬੁੱਧ ਸ਼ਾਹ ਦਾ ਮੇਲਾ ਮਨਾਇਆ ਜਾ ਰਿਹਾ ਸੀ ਸਲਾਨਾ ਮੇਲਾ ਹੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ ਤੇ ਰਾਤ ਇੱਕ ਦੋ ਸਿੰਗਰ ਪਹਿਲੋ ਗਾ ਕੇ ਚੱਲ ਗਏ ਸੀ ਤੇ ਡੇਢ ਕ ਵਜੇ ਦਾ ਟਾਈਮ ਸੀ ਤੇ 2-3000 ਬੰਦਾ ਸੰਗਤ ਸਾਰੀ ਬੈਠੀ ਸੀ ਤੇ ਮਲੋ ਸਿੰਘ ਗੰਗਾ ਰਹੀ ਸੀ ਤੇ ਸਾਰੇ ਆਪਣੀ ਮਸਤੀ ਨਾਲ ਮਿਲ ਮਿਲਦਾ ਆਨੰਦ ਮਾਣਦੇ ਮਾਣਦੇ ਹੀ ਜੀ ਸਰ ਪਿੱਛੇ ਆ ਕੇ ਇੱਥੇ ਛੜਕ ਦੇ ਛੜਕ ਦੇ ਉੱਪਰ ਛੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਹੀ ਮਲੋ ਸ਼ੂਟਰ ਜਿੱਦਾ ਕਹ ਲੋ ਹਨਾ ਮੂੰਹ ਮਾ ਬੰਨੇ ਹੋਣਾ ਨੇ ਸਿਰ ਤੇ ਪਰਨੇ ਬੰਨੇ ਮੂੰਹ ਬੰਨੇ ਮੂੰਹ ਬੰਨੇ ਹੀ ਜਾਂ ਮੂੰਹ ਠੱਕੇ ਹੀ ਤੇ ਉਹ ਸਾਫ ਅਣਪਛਾਤੇ ਲੱਭਣ ਕੀ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ ਹਨਾ ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਹੀ ਪਿੰਡ ਦੇ ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ ਬੰਦੇ ਮਾੜੇ ਆ ਪਿਛਲੇ ਜਿਹੜੇ ਬੰਦੇ ਆਏ ਨੇ ਦੋ ਉਹ ਉਹਨਾਂ ਦੇ ਪਿਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਹ ਬੰਦਾ ਬਾਸੂਨ ਕਰਨ ਗਿਆ ਉਹਨੇ ਵੇਖ ਲਿਆ ਉਹਨੇ ਆ ਕੇ ਸਰਪੰਚਾਂ ਨੂੰ ਦੱਸਿਆ ਸਰਪੰਚਾਂ ਨੇ ਕਿ ਬੰਦੇ ਕੋ ਪਿਸਤੌਲ ਆੜੇ ਪਿੱਛੇ ਦੋ ਆਇਆ ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ ਕੌਣ ਜੇ ਉਹਨਾਂ ਨੇ ਕੱਢ ਕੇ ਸਰਪੰਚਾਂ ਦੇ ਗੋਲੀਆਂ ਮਾਰਨੇ ਸ਼ੁਰੂ ਕਰਤੀਆਂ ਜੋ ਸਰਪੰਚਾਂ ਨੇ ਗੋਲੀਆਂ ਮਾਰਨੇ ਸ਼ੁਰੂ ਕੀਤੀਆਂ ਤੇ ਫਿਰ ਸਰਪੰਚਾਂ ਦੇ ਜਿਹੜਾ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ ਗੋਲੀਆਂ ਵੱਜ ਗਿਆ ਸਰਪੰਚਾਂ ਨੇ ਕੋ ਫੇਰ ਮਾਰੇ ਉਹਨਾਂ 'ਚ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ ਜ਼ਖਮੀ ਕਿ ਭੱਜਾਂ ਲੱਗਾ ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ ਉਹਨੇ ਥੱਲੋਂ ਉਹ ਬੰਦੇ ਤੇ ਵੀ ਵੱਖੀ ਚ ਦੋ ਤਿੰਨ ਗੋਲੀਆਂ ਮਾਰਤੀਆਂ ਜਦੋਂ ਗੋਲੀ ਚੱਲੀ ਆ ਪਹਿਲੋਂ ਬ੍ਰੈਸਟੋ ਵਾਲੇ ਪਿਸਤੌਲ ਹੀ ਉਹਨਾਂ ਕੋ ਸਰ ਦੋਵਾਂ ਨੇ ਚਲਾਈ ਗੋਲੀ ਜੋ ਗੋਲੀ ਚੱਲੀ ਆ ਪਿੰਡ ਦੇ ਹੋਰ ਵੀ ਤਿੰਨ ਚਾਰ ਬੰਦ ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ ਜਿਨ੍ਹਾਂ ਚੋਂ ਦੋ ਤਿੰਨ ਜਣੇ ਜਿਆਦਾ ਸੀਰੀਅਸ ਵਾ ਤੇ ਬਾਕੀ ਇਹਦੇ ਲੱਤਾਂ ਵਾਂਹ ਚ ਗੋਲੀਆਂ ਵੱਜੀਆਂ ਸਰਪੰਚ ਸਾਹਿਬ ਸੀਰੀਅਸ ਆ ਜੀ ਉਹ ਇੱਧਰੋਂ ਭੱਜ ਗਿਆ ਜੀ ਪੈਦਲ ਪੈਦਲ ਇੱਧਰੋਂ ਭੱਜਾ ਜੀ ਅੱਗੋਂ ਅਸੀਂ ਰਸਤਾ ਰੋਕਿਆ ਸੀ ਬਲੌਕ ਕੀਤਾ ਸੀ ਇੱਧਰੋਂ ਭੱਜਾ ਫਿਰ ਗੱਲ ਇਹ ਹੀ ਕਿ ਸੰਗਤ ਹੀ ਮਗਰ ਅਸੀਂ ਨਾ ਭੱਜ ਸਕੇ ਸੰਗਤ ਕਰਕੇ ਉਹ ਸੰਗਤ ਦੀ ਆੜ ਚੋਂ ਭੱਜ ਗਏ ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ ਕੋਈ 25 30 ਦੇ ਕਰੀਬ ਗੋਲੀਆਂ ਚੱਲੀਆਂ ਉਹਨਾਂ ਵੱਲ ਫਿਰ ਇਹ ਗੱਲ ਕੀਤੀ ਜਾਂ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ ਤੇ ਪਿੰਡ ਵਾਸੀ ਸਰਪੰਚ ਸਾਹਿਬ ਕਿੰਨੇ ਮਤਲਬ ਲੋਕ ਜਗਮੀ ਨੇ 5 ਬੰਦੇ ਜੀ ਇੱਕ ਗੈਂਗਰ ਜਗਮੀ ਇੱਕ ਗੈਂਗਰ ਜਗਮੀ ਪੁਲਿਸ ਬਾਅਦ ਚੋਂ ਆਈ ਜੀ ਜਦੋਂ ਅਸੀਂ ਲੈ ਗਏ ਜ਼ਖਮੀਆਂ ਚੁੱਕ ਕੇ ਆਪਾਂ ਤੁਹਾਡੇ ਵੀ ਕਾਫੀ ਫੋਨ ਖਾਨ ਲੱਗਾ ਸਰ ਮੈਂ ਫਿਰ ਚੁੱਕ ਕੇ ਖੜਿਆ ਸਰਪੰਸਾਹਬ ਨੂੰ ਕੋਈ ਫੋਨ ਖਾਨ ਵੀ ਬ੍ਰਾਮਤ ਹੋਇਆ ਸਰ ਅਸੀਂ ਤੇ ਵੇਖੋ ਸਰਪੰਸਾਹ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਆਏ ਜਾਨ ਬਚਾਉਣ ਲਈ ਮਿੰਟੋਂ ਮਿੰਟੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਦੋ ਤਿੰਨ ਬੰਦੇ ਹਮਰਸਰ ਲੈ ਗਏ ਉਹ ਇਸ ਟਾਈਮ ਜਿਹੜੇ ਸਾਰੇ ਬੰਦੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅਮਰਸਰ ਦਾ ਅਗਲਾ ਆ ਲੱਗਾ ਕੋਈ ਕਿਉਂ ਆਏ ਰੰਜਿਸ਼ ਕੀ ਪਤਾ ਨਹੀਂ ਸਰਪੰਸਾਹਬ ਨਾਲ ਕੋਈ ਰੰਜਿਸ਼ ਹੀ ਸਾਹਿਲ ਜੀ ਸਰ ਮੇਲਾ ਹੀ ਸਰਪੰਸਾਹਬ ਨਾਲ ਉੱਪਰੋਂ ਆਇਸ ਤੇ ਦੂਵੇ ਕਨੇ ਕੀ ਹੋਇਆ ਉਧਰੋਂ ਸਾਰੇ ਜੱਕਦਮ ਗੋਲੀਆਂ ਚੱਲੀਆਂ ਅਈ ਸਾਰ ਦੇ ਖਲੋਤੇ ਹੋਏ ਸੀ ਸਾਰੇ ਭੱਜਣ ਦੌੜਨ ਲੱਗ ਪਏ ਅਈ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਪਹਿਲੀ ਗੋਲੀ ਵਾਜੀ ਇਸ ਰਾਤ ਤੇ ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖਰਾਕ ਸੁਣ ਕੇ ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹਲੇ ਲਈ ਕੈਂਪ ਦਾ ਜਿਹਨੂੰ ਆਵਾਜ਼ ਆਈ ਹੈ ਨਾ ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ 10 ਪਰ 10-12 ਗੋਲੀਆਂ ਇਕੱਠੀਆਂ ਚੱਲੀਆਂ ਫੇਰ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਹੋ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਮੈਂ ਮੇਲਾ ਦੇਖ ਰਿਹਾ ਸੀ ਬੌਂਸਰ ਸਰ ਤੇਨੇ ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਬਰ ਸਰ ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਬਰ ਸਰ ਚਲ ਗਏ ਸਾਭਾ ਸਰਪੰਚ ਸਾਹਿਬ ਉਹ ਵੀ ਅੰਬਰ ਸਰ ਚਲ ਗਏ ਪਹਿਲਾਂ ਹੀ ਉਹਨਾਂ ਹੀ ਸਾਇਦ ਢਿੱਡ ਚ ਲੱਗੀ ਸਾਰਾ ਕੁੜਤਾ ਢਿੱਡ ਉੱਤੇ ਲਿਬੇ ਲਾਉਣਾ ਅ ਸਟੈਟਿਕਲ ਟੋਟਲ 6 ਪੇਸ਼ੈਂਟ ਆਏ ਸੀਗੇ ਵਿਦ ਅਲਰਜੀ ਸਟਰੀ ਆਫ ਗਨ ਸ਼ਾਟ ਉਹਦੇ ਚ 5 ਮੇਲ ਸੀਗੇ 1 ਫੀਮੇਲ ਸੀਗੀ ਤੇ ਇਨਾਂ ਚ ਜਿਹੜੇ ਟੋਟਲ ਜਿਹੜੇ 6 ਪੇਂਟ 6 ਤੇ 6 ਪੇਸ਼ੈਂਟਸ ਹੀ ਰੈਫਰ ਕੀਤੇ ਗਏ 6 ਜੋ ਗੁਰਨਾਨਕ ਦੇ ਅਮ੍ਰਿਤਸਰ ਨੂੰ ਰੈਫਰ ਕੀਤੇ ਗਏ ਇਹ ਸਟੈਟਿਕਲ ਤਕਰੀਬਨ ਪੋਨੇ 2 ਵਜੇ ਤੋਂ ਪਹਿਲਾ ਪੇਸ਼ੈਂਟ ਆਇਆ ਸੀਗਾ ਉਸ ਤੋਂ ਬਾਅਦ ਥੋੜੇ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ ਫਿਰ ਉਸ ਤੋਂ ਬਾਅਦ ਥੋੜੇ ਟਾਈਮ ਤੱਕ 15 20 ਮਿੰਟ ਦੀ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ तकरीबन 2:30 ਤੇ ਇਹ ਬੋਦੀ ਦੀ ਖੂਈ ਤੇ ਦੱਸਿਆ ਜਾ ਰਿਹਾ ਜੋ ਵੀ ਕੰਡੀਸ਼ਨ ਹੋਣ ਦੇ ਵਿੱਚੋਂ ਕਿੰਨਿਆਂ ਦੀ ਬੇਕੀ ਕਲ ਸੀ ਕਿੰਨੇ ਦੀ ਸਹੀ ਸੀ ਕੰਡੀਸ਼ਨ ਇਹ ਤਾਂ ਹਰ ਫਿਲਹਾਲ ਤਕਰੀਬਨ 4 ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ 6 ਚੋ ਜਿਹੜੇ 4 ਪੇਸ਼ੈਂਟ ਸੀਗੇ ਇਹ ਬੋਦੇ ਦੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਹੈ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆ ਵੀ ਇੱਥੇ ਤਨਾਰ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਹਨਾ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਇੱਕ ਲੇਡੀ ਜਿਹਾ ਕੋਈ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਇੱਕ ਬੰਦਾ ਜਿਹੜਾ ਦੂਜੇ ਪਾਸਿਓਂ ਕਹਿੰਦੇ ਕੋਈ ਫੜਿਆ ਉਹ ਹਸਪੀਟਲ ਹੈ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ